ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਡਾਕਟਰ ਬੀ ਆਰ ਅੰਬੇਦਕਰ ਨੌਜਵਾਨ ਸਭਾ ਰੁੜਕਾ ਕਲਾਂ ਵੱਲੋਂ ਚੇਅਰਮੈਨ ਸਰਦਾਰ ਜੀਤ ਸਿੰਘ ਲੰਬੜਦਾਰ ਜੀ ਦੀ ਰਹਿਨੁਮਾਈ ਹੇਠ ਅਤੇ ਪ੍ਰਧਾਨ ਜੀਵਨ ਲਾਲ ਜੀ ਦੀ ਅਗਵਾਈ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸਬੰਧੀ ਅੱਜ ਸਵੇਰੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਤੇ ਫੁੱਲਾਂ ਦੀਆਂ ਮਾਲਾ ਅਰਪਣ ਕੀਤੀਆਂ ਗਈਆਂ ਅਤੇ ਮਠਿਆਈ ਵੰਡੀ ਗਈ। ਇਸ ਮੌਕੇ ਤੇ ਡਾਕਟਰ ਲੇਖ ਰਾਮ ਲਵਲੀ, ਮੇਲਾ ਸਿੰਘ ਰੁੜਕਾ ਅਤੇ ਸ਼ਿਵ ਕੁਮਾਰ ਤਿਵਾੜੀ ਜੀ ਨੇ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦੱਬੇ ਕੁਚਲੇ ਲੋਕਾਂ ਦੇ ਹੱਕਾਂ ਦੀ ਹਿਫਾਜ਼ਤ ਲਈ ਜ਼ਿੰਦਗੀ ਭਰ ਸੰਘਰਸ਼ ਕੀਤੇ ਅਤੇ ਕਾਨੂੰਨੀ ਤੌਰ ਤੇ ਉਹਨਾਂ ਦੇ ਹੱਕਾਂ ਨੂੰ ਬਚਾਇਆ। ਉਹਨਾਂ ਦੇ ਦੇਸ਼ ਲਈ ਬਹੁਪੱਖੀ ਦੇਣ ਹੈ, ਜਿਸ ਵਿੱਚ ਦਲਿਤਾਂ, ਆਦੀਵਾਸੀ ਅਤੇ ਪਛੜੇ ਲੋਕਾਂ ਦੇ ਨਾਲ-ਨਾਲ ਇਸਤਰੀ ਵਰਗ ਦੇ ਅਧਿਕਾਰਾਂ ਦੀ ਰਾਖੀ ਕੀਤੀ। ਡਾਕਟਰ ਲੇਖ ਰਾਮ ਲਵਲੀ ਜੀ ਨੇ ਦੱਸਿਆ ਕਿ ਕੱਲ੍ਹ ਸ਼ਾਮ ਚਾਰ ਵਜੇ ਬੱਚਿਆਂ ਦੀ ਪ੍ਰਤੀਯੋਗਿਤਾ ਕਰਵਾਈ ਜਾਵੇਗੀ ਅਤੇ ਸ਼ਾਮ ਛੇ ਵਜੇ ਸਟੇਜ ਦੀ ਕਾਰਵਾਈ ਆਰੰਭ ਕੀਤੀ ਜਾਵੇਗੀ, ਜਿਸ ਵਿੱਚ ਧਰਮਿੰਦਰ ਸਿੰਘ ਭੁੱਲਾਰਾਈ ਅਤੇ ਐਡਵੋਕੇਟ ਸੰਜੀਵ ਭੌਰਾ ਜੀ ਆਪਣੇ ਵਿਚਾਰਾਂ ਰਾਹੀਂ ਬਾਬਾ ਸਾਹਿਬ ਦੇ ਜੀਵਨ ਅਤੇ ਦੇਣ ਬਾਰੇ ਜਾਗਰੂਕਤਾ ਫੈਲਾਉਣਗੇ। ਏਕਤਾ ਕਲਾ ਮੰਚ ਲਾਂਬੜਾ ਦੀ ਟੀਮ ਆਪਣੇ ਨਾਟਕ ਅਤੇ ਕੋਰੀਓਗ੍ਰਾਫੀ ਪੇਸ਼ ਕਰਨਗੇ। ਇਸ ਮੌਕੇ ਤੇ ਚੇਅਰਮੈਨ ਜੀਤ ਸਿੰਘ ਲੰਬੜਦਾਰ, ਪ੍ਰਧਾਨ ਜੀਵਨ ਲਾਲ, ਰਵਿੰਦਰ ਕੁਮਾਰ ਕਲੇਰ, ਡਾਕਟਰ ਲੇਖ ਰਾਮ ਲਵਲੀ, ਮੇਲਾ ਸਿੰਘ, ਸਾਬਕਾ ਸਰਪੰਚ ਸ਼ਿਵ ਕੁਮਾਰ ਤਿਵਾੜੀ, ਬਲਜਿੰਦਰ ਸਿੰਘ ਸੰਧੂ, ਮਹਿੰਦਰ ਸਿੰਘ ਪੰਚ, ਨਿਰਮਲ ਰਾਮ ਜੱਸੀ, ਸਾਬਕਾ ਮੈਂਬਰ ਬਲਾਕ ਸੰਮਤੀ ਮਾਸਟਰ ਕੁਲਵੰਤ ਰਾਮ, ਸ਼੍ਰੀ ਰੇਸ਼ਮ ਲਾਲ, ਜੋਗਿੰਦਰ ਸਿੰਘ, ਮਨਜੀਤ ਸਿੰਘ ਸੰਧੂ, ਗੁਰਿੰਦਰ ਸਿੰਘ ਸੰਧੂ, ਰੋਸ਼ਨ ਲਾਲ ਕਲੇਰ, ਬਲਜਿੰਦਰ ਕੁਮਾਰ ਮੰਗਾ, ਬਲਵੀਰ ਰਾਮ, ਮੁਕੇਸ਼ ਕੁਮਾਰ, ਮਨੋਹਰ ਲਾਲ, ਕੁਲਦੀਪ, ਸੋਨੂ, ਜਸਵਿੰਦਰ ਕੁਮਾਰ, ਅਮਰਜੀਤ ਕੁਮਾਰ ਟਾਂਡਾ, ਹਰਜਿੰਦਰ ਸਿੰਘ, ਦਵਿੰਦਰ ਸਿੰਘ ਖਾਲਸਾ ਅਤੇ ਹੋਰ ਪਿੰਡ ਵਾਸੀ ਹਾਜ਼ਰ ਸਨ।
ਅੱਜ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ ਦਾ ਜਨਮ ਦਿਨ ਆ ਔਰ ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਜਨਮ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ ਉਹ ਸਾਡੇ ਸੰਵਿਧਾਨ ਦੇ ਨਿਰਮਾਤਾ ਨਿਰਮਾਤਾ ਆ, ਜਿਨ੍ਹਾਂ ਦੇ ਸੰਵਿਧਾਨ ਦੇ ਸਦਕਾ ਇਹ ਦੇਸ਼ ਚੱਲ ਰਿਹਾ। ਨਹੀਂ ਤਾਂ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ ਜਾਂ ਦੇਸ਼ ਤੇ ਕਬਜ਼ਾ ਕਰਨ ਵਾਲੀਆਂ ਤਾਕਤਾਂ, ਚਾਹੇ ਉਹ ਸਰਮਾਏਦਾਰੀ ਹੋਵੇ ਜਾਂ ਕੋਈ ਫਾਸ਼ਾ ਫਾਸ਼ੀਵਾਦੀ ਹੋਣ, ਉਹ ਸੰਵਿਧਾਨ ਨੂੰ ਛਿੱਕੇ ਟੰਗ ਕੇ ਵੀ ਜਿਹੜਾ ਉਹ ਯਤਨ ਕਰਦੀਆਂ ਤੇ ਅਸੀਂ ਰਾਜ ਸਤ੍ਹਾ ਤੇ ਸਦਾ ਹੀ ਕਾਇਮ ਰਹੀਏ। ਇਸ ਕਰਕੇ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਇੱਕ ਬਹੁਤ ਵੱਡੀ ਦੇਣ ਦਿੱਤੀ ਆ, ਜਿਹੜਾ ਸੰਵਿਧਾਨ ਬਣਾ ਕੇ ਦਿੱਤਾ ਉਹਨਾਂ ਦੀ ਕਮੇਟੀ ਨੇ, ਔਰ ਜਿਹਦੇ ਕਮੇਟੀ ਦੇ ਉਹ ਚੇਅਰਮੈਨ ਸੀ।
ਉਸ ਸੰਵਿਧਾਨ ਦੇ ਸਿਰ ਤੇ ਹੀ ਆ ਵੀ ਮਾੜਾ ਮੋਟਾ ਜਿਹੜੀਆਂ ਕੋਰਟਾਂ ਮਾੜਾ ਮੋਟਾ ਕਿਹਾ ਕਰਦੀਆਂ, ਕੋਈ ਕਹਿਣਾ ਮੰਨਦੀਆਂ ਜਾਂ ਕੋਈ ਦਲੀਲ ਨਾਲ ਗੱਲ ਕਰਦੀਆਂ, ਇਹ ਸੰਵਿਧਾਨ ਦੀ ਗੱਲ ਆ। ਜੇ ਸੰਵਿਧਾਨ ਨਾ ਹੁੰਦਾ ਤੇ ਸ਼ਾਇਦ ਕੋਰਟਾਂ ਵੀ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਦੇ ਅਨੁਸਾਰ ਹੀ ਚੱਲਦੀਆਂ। ਇਸ ਕਰਕੇ ਇਸ ਦਿਨ ਦੀ ਬਹੁਤ ਵੱਡੀ ਮਹੱਤਤਾ ਆ। ਇਸ ਇਸ ਦਿਨ ਨੂੰ ਹਰ ਸਮੇਂ ਯਾਦ ਰੱਖਣਾ ਚਾਹੀਦਾ ਡੈਮੋਕ੍ਰੇਟਿਕ ਜਮਹੂਰੀਅਤ ਪਸੰਦ ਲੋਕਾਂ ਨੂੰ। ਤੇ ਜਿਹੜੇ ਲੋਕ ਇਹ ਸਮਝਦੇ ਆ ਵੀ ਸਾਰੇ ਕੁਛ ਤੇ ਅਸੀਂ ਕਬਜ਼ਾ ਕਰ ਲੈਣਾ, ਇਹ ਜਿਹੜਾ ਉਹ ਅਗਰ ਇੱਕ ਦਾ ਭੁਲੇਖਾ ਹੁੰਦਾ, ਉਸ ਭੁਲੇਖੇ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੇ ਪਿਛਲੇ ਸਮੇਂ 'ਚ ਦੂਰ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਉਹ ਦੂਰ ਕਰਨਗੇ। ਉਸ ਸੰਵਿਧਾਨ ਦੀ ਰਾਖੀ ਕਰਨ ਵਾਲੇ ਲੋਕ ਜਿਹੜੇ ਆ, ਜਿੰਨਾ ਚਿਰ ਉਹਨਾਂ ਦੀਆਂ ਜ਼ਮੀਰਾਂ ਜਿੰਦੀਆਂ ਆ, ਉਹ ਜ਼ਰੂਰ ਸੰਵਿਧਾਨ ਦੀ ਰਾਖੀ ਕਰਦੇ ਨੇ। ਸੰਵਿਧਾਨ ਨੂੰ ਕਾਇਮ ਰੱਖਣ ਲਈ ਆਪਣੀ ਜਿੰਦ ਜਾਨ ਜਿਹੜੀ ਆ ਉਹ ਹਿੰਦੁਸਤਾਨ ਦੇ ਭਾਰਤ ਦੇ ਲੋਕਾਂ ਲਈ ਲਾਉਣਗੇ। ਮੈਂ ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਹੋਇਆ, ਔਰ ਸਵੇਰੇ ਅੱਜ ਅਸੀਂ ਵੇਲੇ ਸਿਰ ਉੱਠ ਕੇ ਜਿਹੜਾ ਅੱਠ ਵਜੇ ਆ ਉਹ ਹਾਰਾਂ ਦੀ ਰਸਮ ਕੀਤੀ ਆ। ਬਾਬਾ ਸਾਹਿਬ ਅੰਬੇਦਕਰ ਦੀ ਸ਼ਾਨ ਸ਼ੌਕਤ ਨੂੰ ਕਾਇਮ ਰੱਖਦੇ ਉਹਨਾਂ ਦੇ ਗਲ ਵਿੱਚ ਹਾਰ ਪਹਿਨਾਏ ਆ। ਤੇ ਕੱਲ੍ਹ ਨੂੰ ਪੰਦਰਾਂ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਇਸੇ ਪਾਰਕ ਵਿੱਚ ਨੌ ਵਜੇ ਤੱਕ ਉਹਨਾਂ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਸੰਬੰਧ 'ਚ ਜਿਹੜੇ ਬੁਲਾਰੇ ਆ ਆਪਣੇ ਵਿਚਾਰ ਵੀ ਸਾਂਝੇ ਕਰਨਗੇ, ਨਾਟਕ ਕੀਤੇ ਜਾਣਗੇ, ਤਾਂ ਕਿ ਬਾਬਾ ਸਾਹਿਬ ਅੰਬੇਦਕਰ ਨੂੰ ਆਉਣ ਵਾਲੇ ਲੰਬੇ ਸਮੇਂ 'ਚ ਸਾਰੀ ਜ਼ਿੰਦਗੀ ਜਿਹੜੀ ਆ ਜਾਂ ਜਿੰਨਾ ਚਿਰ ਇਹ ਜੰਨਤ ਆ ਓਨਾ ਚਿਰ ਯਾਦ ਰੱਖਿਆ ਜਾਵੇ। ਇੱਕ ਵਾਰੀ ਫੇਰ ਬਹੁਤ ਬਹੁਤ ਸੰਗਤਾਂ ਨੂੰ ਵਧਾਈ ਤੇ ਧੰਨਵਾਦ।
ਅੱਜ ਵਿਸ਼ਵ ਭਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਇਹਦੇ ਤਹਿਤ ਹੀ ਅੱਜ ਰੁੜਕਾ ਕਲਾਂ ਦੀਆਂ ਸੰਗਤਾਂ ਵੱਲੋਂ ਵੀ ਜਿਹੜਾ ਬਾਬਾ ਸਾਹਿਬ ਨੂੰ ਆਪਣੇ ਜਿਹੜੇ ਸ਼ਰਧਾ ਦੇ ਫੁੱਲ ਭੇਂਟ ਕਰਨੇ, ਉਹਨਾਂ ਦਾ ਜਨਮ ਦਿਨ ਮਨਾਉਣਾ, ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਨੂੰ ਲਾਗੂ ਕਰਾਉਣ ਦੇ ਵਾਸਤੇ ਅੱਜ ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਬਣਦਾ, ਕਿਉਂਕਿ ਸੈਂਟਰ ਦੀ ਸਰਕਾਰ ਜਿਹੜੀ ਬਾਬਾ ਸਾਹਿਬ ਦੇ ਵੱਲੋਂ ਦਿੱਤੇ ਹੋਏ ਸੰਵਿਧਾਨ ਨੂੰ ਇੱਕ ਇੱਕ ਮਤਲਬ ਮਾਦੋ ਦੀ ਹਟਾ ਕੇ ਇਸ ਸੰਵਿਧਾਨ ਨੂੰ ਖਤਮ ਕਰਕੇ ਮਨੁਸਮ੍ਰਿਤੀ ਜਿਹੜੀ ਉਹ ਲਾਗੂ ਕਰਨਾ ਚਾਹੁੰਦੀ ਆ। ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਬਾਬਾ ਸਾਹਿਬ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਤੋਂ ਬਾਅਦ ਜਿਹੜਾ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ, ਜਿਸ ਸੰਵਿਧਾਨ ਦੇ ਤਹਿਤ ਅੱਜ ਸਾਡਾ ਸਾਰਾ ਹੀ ਸਮਾਜ, ਚਾਹੇ ਉਹ ਮਜ਼ਦੂਰ ਹੋਣ, ਕਿਸਾਨ ਹੋਣ, ਵਿਦਿਆਰਥੀ ਵਰਗ ਹੋਵੇ ਜਾਂ ਜਿੰਨੇ ਵੀ ਕਿਰਤੀ ਲੋਕ ਆ, ਉਹਨਾਂ ਦੀ ਸੁਤੰਤਰਤਾ ਨੂੰ ਕਾਇਮ ਰੱਖਣ ਦੇ ਵਾਸਤੇ ਬਾਬਾ ਸਾਹਿਬ ਨੇ ਸਾਨੂੰ ਜਿਹੜਾ ਮਤਲਬ ਸੰਵਿਧਾਨ ਲਿਖ ਕੇ ਦਿੱਤਾ। ਹਰ ਇੱਕ ਵਰਗ, ਜਿਵੇਂ ਕਿ ਇਸਤਰੀ ਵਰਗ ਤੱਕ ਹੀ ਮਤਲਬ ਪੜ੍ਹਨ ਦਾ ਅਧਿਕਾਰ, ਲਿਖਣ ਦਾ ਅਧਿਕਾਰ, ਫਿਰਨ ਤੁਰਨ ਦਾ ਅਧਿਕਾਰ, ਵਿਆਹ ਦਾ ਅਧਿਕਾਰ, ਸੰਪਤੀ ਦਾ ਅਧਿਕਾਰ, ਕਿੰਨੇ ਹੋਰ ਅਧਿਕਾਰ ਆ ਜਿਹੜੇ ਮਤਲਬ ਸਾਨੂੰ ਸਾਰਿਆਂ ਨੂੰ ਲਿਖ ਕੇ ਦਿੱਤੇ ਆ। ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਪ੍ਰਣ ਕਰਦੇ ਹਾਂ ਕਿ ਬਾਬਾ ਸਾਹਿਬ ਵੱਲੋਂ ਜਿਹੜਾ ਸਾਡੇ ਹਿੰਦੁਸਤਾਨ ਨੂੰ ਸੰਵਿਧਾਨ ਦਿੱਤਾ, ਉਹਨੂੰ ਲਾਗੂ ਕਰਨ ਦੇ ਵਾਸਤੇ ਅਸੀਂ ਹਰ ਜਿਹੜੀ ਮਤਲਬ ਲੜਾਈ ਆ ਉਹ ਲੜਨ ਵਾਸਤੇ ਤਿਆਰ ਆ। ਤੇ ਬਾਬਾ ਸਾਹਿਬ ਦਾ ਦਿੱਤਾ ਉਹ ਸਲੋਗਨ ਜਿਹੜਾ ਅੱਜ ਵੀ ਸਾਨੂੰ ਸਾਰਿਆਂ ਨੂੰ ਪ੍ਰੇਰਿਤ ਕਰ ਰਿਹਾ ਕਿ ਪੜ੍ਹੋ, ਜੁੜੋ ਤੇ ਲੜੋ। ਇਹ ਤਿੰਨ ਜਿਹੜੇ ਨਾਅਰੇ ਆ, ਇਹ ਬਾਬਾ ਸਾਹਿਬ ਨੇ ਤਾਂ ਦਿੱਤੇ ਸੀ ਕਿ ਸੰਵਿਧਾਨ ਨੂੰ ਲਾਗੂ ਤਾਂਹੀਓ ਰੱਖਿਆ ਜਾ ਸਕਦਾ ਜੇ ਸਾਡੀ ਕੌਮ ਦੇ ਬੱਚੇ ਜਿਹੜੇ ਨੌਜਵਾਨ ਆ ਚੰਗੀ ਹਾਇਰ ਐਜੂਕੇਸ਼ਨ ਪ੍ਰਾਪਤ ਕਰਨ ਤੇ ਉਦੋਂ ਬਾਅਦ ਇਹੋ ਜਿਹੀ ਜਥੇਬੰਦੀ ਬਣਾਉਣ ਜਿਹੜੀ ਜਥੇਬੰਦੀ ਲੋਟੂਆਂ ਦੇ ਖਿਲਾਫ ਤੇ ਲੁੱਟ ਲੁੱਟ ਹੋਣ ਵਾਲਿਆਂ ਦੇ ਹੱਕ ਵਿੱਚ ਹੋਵੇ, ਤੇ ਉਸ ਤੋਂ ਬਾਅਦ ਜਿਹੜੀ ਲੜਾਈ ਆ ਆਪਣੇ ਆਪ ਹੀ ਮਤਲਬ ਉਹ ਪ੍ਰਚੰਡ ਹੋ ਜਾਣੀ ਆ। ਇਸ ਵਾਸਤੇ ਇਹ ਤਿੰਨੇ ਗੱਲਾਂ ਬਾਬਾ ਸਾਹਿਬ ਦੀਆਂ, ਪਹਿਲਾਂ ਪੜ੍ਹਨਾ, ਉਦੋਂ ਬਾਅਦ ਜੁੜਨਾ ਤੇ ਫਿਰ ਲੜਨ ਵਾਲਾ ਜਿਹੜਾ ਮਤਲਬ ਅਕੀਦਾ ਸਾਨੂੰ ਰੱਖਣਾ ਚਾਹੀਦਾ। ਬਸ ਇਹ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾ ਆ ਤੇ ਮਤਲਬ ਉਹਨਾਂ ਦੇ ਜਨਮ ਦਿਨ ਤੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਪੇਸ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ। ਅੱਜ ਪਿੰਡ ਰੁੜਕਾ ਕਲਾਂ ਸਮੂਹ ਸੰਗਤਾਂ ਵੱਲੋਂ ਅ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਪਾਰਕ ਵਿਖੇ ਪਹੁੰਚ ਕੇ ਬਾਬਾ ਸਾਹਿਬ ਦੀ ਅੱਜ ਇੱਕ ਸੌ ਚੌਂਤੀਵੀਂ ਵਰਸ ਅ, ਜਨਮ ਦਿਨ ਦੇ ਦਿਵਸ ਦੇ ਸੰਬੰਧ ਵਿੱਚ ਇਕੱਠ ਹੋਇਆ, ਜਿਸ ਤੇ ਅੱਜ ਬਾਬਾ ਸਾਹਿਬ ਦੇ ਅ, ਸ਼ਰਧਾ ਸੁਮਨ ਪ- ਪ- ਭੇਂਟ ਕੀਤੇ ਗਏ ਤੇ ਨਾਲ ਹਾਰ ਪਾ ਕੇ ਉਹਨਾਂ ਨੂੰ ਸਨਮਾਨ ਅ, ਕੀਤਾ ਗਿਆ। ਬਾਬਾ ਸਾਹਿਬ ਦੇ ਕੀਤੇ ਹੋਏ ਕੰਮਾਂ ਤੇ ਪਹਿਰਾ ਦੇਣ ਦੇ ਲਈ, ਲਾਮਬੰਦ ਹੋਣ ਦੇ ਲਈ ਆਮ ਲੋਕਾਂ ਨੂੰ ਲਾਮਬੰਦ ਕੀਤਾ ਗਿਆ। ਉਸ ਦੇ ਸੰਬੰਧ ਵਿੱਚ ਪੰਦਰਾਂ ਤਰੀਕ ਕੱਲ੍ਹ ਸ਼ਾਮ ਠੀਕ ਛੇ ਵਜੇ ਤੋਂ ਲਾ ਕੇ ਨੌਂ ਵਜੇ ਤੱਕ ਪ੍ਰੋਗਰਾਮ ਰੱਖਿਆ ਗਿਆ ਹੈ, ਜਿਸ ਵਿੱਚ ਸੰਜੀਵ ਭੌਰਾ, ਧਰਮਿੰਦਰ ਅ, ਭੁੱਲਾਰਾਈ ਤੇ ਏਕਤਾ ਅ, ਦੂਜਾ ਮੰਚ ਲਸਾੜਾ ਵੱਲੋਂ ਨਾਟਕ ਖੇਡੇ ਜਾਣੇ ਆ। ਸੋ ਸਾਰੀਆਂ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਆ ਤੇ ਬਾਬਾ ਸਾਹਿਬ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਦੀ ਅਪੀਲ ਕਰਦੇ ਆ। ਧੰਨਵਾਦ।
ਜੈ ਭੀਮ,
ਜੈ ਭਾਰਤ।